ਬਹੁਤ ਹੀ ਸਤਿਕਾਰਯੋਗ ਭੈਣੋ ਤੇ ਭਰਾਓ, ਅੱਜ ਜਿਹੜਾ ਅਸੀਂ ਇਹ ਧਰਨਾ ਤਹਿਸੀਲ ਦਾ ਘਿਰਾਓ ਕੀਤਾ ਵਾ, ਇਹ ਬਹੁਤ ਮਸਲੇ ਵਿਗੜੇ ਸੀ ਲੋਕਾਂ ਦੇ, ਜਿਹੜੇ ਡੀਸੀ ਵੱਲੋਂ ਵੀ ਦਰਖਾਸਤਾਂ ਮਾਰਕ ਹੋ ਕੇ ਆਈਆਂ ਤੇ ਉਸ ਤੇ ਵੀ ਜਿਹੜੇ ਇੱਥੋਂ ਦੇ ਨਾਇਬ ਤਹਿਸੀਲਦਾਰ ਪਹਿਲੇ, ਉਹਨਾਂ ਕੋਈ ਪਰਵਾਹ ਨਹੀਂ ਕੀਤੀ ਤੇ ਜਿਹੜਾ ਕੰਮ ਨੂੰ ਲਮਕਾਈ ਗਏ। ਉਹਨਾਂ ਦੇ ਵਿੱਚ ਇੱਕ ਤੇ ਹੈਗਾ ਡੇਅਰੀ ਵਾਲ ਦਾ ਮਸਲਾ, ਇੱਕ ਮੁੱਛਲ ਦਾ ਮ- ਮਸਲਾ ਵਾ। ਇਸ ਤਰ੍ਹਾਂ ਕਰਕੇ ਹੋਰ ਵੀ ਕਈ ਪਿੰਡਾਂ ਦੇ ਮਸਲੇ ਆ ਜਿਹੜੇ ਇੱਥੇ ਰਿਸ਼ਵਤਖੋਰੀ ਤੋਂ ਬਿਨਾਂ ਕੋਈ ਕੰਮ ਨਹੀਂ ਹੁੰਦਾ। ਹੁਣ ਤਹਿਸੀਲਦਾਰ ਨਵੇਂ ਆਏ ਆ, ਉਹਨਾਂ ਸਾਨੂੰ ਸੱਦਿਆ ਵੀ ਅਹ, ਸਾਡਾ ਮੈਂ ਤਾਂ ਨਵਾਂ ਆਇਆ, ਧਰਨਾ ਕਿਉਂ ਲਾਇਆ? ਮੈਂ ਕਿਹਾ ਸਾਨੂੰ ਕੀ ਪਤਾ, ਅਖਬਾਰਾਂ 'ਚ ਉਹ ਸਾਰਾ ਕੁਝ ਅਸੀਂ ਦਿੱਤਾ, ਤੁਸੀਂ ਸਾਡੇ ਨਾਲ ਰਾਬਤਾ ਕਰਦੇ ਹੋ, ਤੁਹਾਡੇ ਨਾਲ ਬਹਿ ਕੇ ਜਿਹੜੇ ਆ ਉਹ ਸਾਨੂੰ ਉਹਨਾਂ ਨੇ ਵਿਸ਼ਵਾਸ ਦਿਵਾਇਆ ਹੋਣਾ ਕਿ ਤੁਸੀਂ ਮਸਲੇ ਆਪਣੇ ਲਿਆਓ। ਮੈਂ ਅਹ, ਕੁਝ ਤੇ ਮਸਲੇ ਕੱਲ੍ਹ ਦੇ ਹੀ ਘਰ ਹੱਲ ਕਰਤੇ ਆ ਤੇ ਕੁਝ ਉਹ ਆਂਦੇ ਆ ਵੀ ਲੈ ਕੇ ਆਓ ਤੇ ਆਪਣੀ ਟੀਮ ਲੈ ਕੇ ਆਓ, ਮੈਂ ਮਸਲੇ ਸਾਰੇ ਹੱਲ ਕਰੂੰਗਾ।
ਜਿਹੜਾ ਵਾ ਕੈਂਸਰ ਨਾਲੋਂ ਵੀ ਖਤਰਨਾਕ ਅੱਜ ਦਾ ਚੇਲਾ ਵੱਡੇ ਪੱਧਰ ਤੇ ਵਿਸਤਾਰ ਹੋ ਗਿਆ, ਜਿਹਨੂੰ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਇਹਨੂੰ ਮੁਕਾਉਣਾ ਬਹੁਤ ਜ਼ਰੂਰੀ ਆ, ਕਿਉਂਕਿ ਜੇ ਇਹਨੂੰ ਆਪਾਂ ਮੁਕਾਇਆ ਨਾ ਨਾ ਇਹਨਾਂ ਦੇ ਮਗਰ ਨਾ ਚੜੇ ਤੇ ਇਹ ਕਦੇ ਵੀ ਨਾ ਖਤਮ ਹੋ ਸਕਦਾ ਤੇ ਨਾ ਕਿਸੇ ਮਾੜੇ ਬੰਦੇ ਨੂੰ ਨਿਆਂ ਮਿਲ ਸਕਦਾ। ਜਿੰਨਾ ਚਿਰ ਹੁਣ ਸ਼ਾਮ।